ਇਹ ਗੁਰੂ ਨਾਨਕ ਦੇਵ ਜੀ ਦੀ ਬਣਾਈ ਸੀ ਆਇਲ ਪੇਂਟ।
ਵਾਹ ਜੀ ਵਾਹ, ਧੰਨ ਗੁਰੂ ਨਾਨਕ। ਇੱਕ
ਐਕਚੁਅਲੀ ਨਾ ਮੈਂ ਮਤਲਬ ਕਿ ਪਹਿਲਾਂ ਜੇ ਮੇਰੇ ਪੇਰੈਂਟਸ, ਮੇਰੇ ਮੰਮਾ ਹੈ, ਉਹਨਾਂ ਦੀ ਪੇਂਟਿੰਗ ਪਹਿਲਾਂ ਜਦੋਂ ਮੇਰੀ ਏਜ ਦੇ ਸੀਗੇ, ਉਹਨਾਂ ਦੀ ਬਹੁਤ ਉਹਨਾਂ ਦੀ ਵੀ ਅੱਛੀ ਸੀਗੀ ਐਂਡ ਫੇਮਸ ਕੈਰੈਕਟਰ ਹੈ ਹਾਰਰ ਮੂਵੀਜ਼ ਦਾ, ਇਹਦਾ ਨਾਮ ਪੈਨੀਵਾਈਜ਼ ਹੈ।
ਜੀ। ਜੀ।
ਹਾਂਜੀ, ਇਹ
ਵਰਤਦੀ ਹੈ। ਕ੍ਰਿਸ਼ਨ ਭਗਵਾਨ ਜੀ ਦੀ ਇਹ ਫੋਟੋ ਹੈ।
ਹਾਂਜੀ। ਦਾ ਫੇਮਸ ਕੈਰੈਕਟਰ ਹੈ ਜੰਗਕੁਕ।
ਅੱਛਾ।
ਹਾਂਜੀ, ਮਤਲਬ ਕਿ ਸਿੰਗਰ ਹੈ, ਮੇਨ ਸਿੰਗਰ।
ਮੇਨ ਸਿੰਗਰ, ਡਾਂਸਰ।
ਹਾਂਜੀ। ਹਾਂਜੀ।
ਓਕੇ। ਕਰੈਕਟਰ ਹੈ ਇਹ। ਆਪਾਂ ਇਹਨਾਂ ਨੂੰ ਕੀ ਦਰਸਾਇਆ ਜੋ ਇਹ ਦੋ ਦੋ ਕਲਰਾਂ ਦੇ ਵਿੱਚ, ਮਤਲਬ ਕਿ ਇਹਦੇ ਇਹਨਾਂ ਦੇ ਫੇਸ ਨੂੰ?
ਸਰ।
ਤੁਸੀਂ ਇਹ ਜਦੋਂ ਕਰਦੇ ਹੋ, ਇਹਦੇ ਲਈ ਟਾਈਮ ਵੀ ਕੱਢਣਾ ਪੈਂਦਾ ਤੇ ਨਾਨ ਮੈਡੀਕਲ ਵੀ ਤੁਸੀਂ ਕਰਦੇ ਹੋ ਨਾ ਪੜ੍ਹਾਈ ਦੇ ਵਿੱਚ।
ਹਾਂਜੀ। ਹਾਂਜੀ। ਇਸ ਲਈ ਮੈਂ
ਕੌਣ ਕੌਣ ਨੇ ਘਰ ਦੇ ਵਿੱਚ?
ਮੈਂ ਹੂੰ, ਮੇਰੇ ਮੰਮਾ।
A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕਹਿੰਦੇ ਹੁੰਦੇ ਨੇ ਕਿ ਬੱਚੇ ਮਨ ਦੇ ਸੱਚੇ। ਉਹ ਇੱਕ ਤੁਹਾਨੂੰ ਅੱਜ ਅਸੀਂ ਹੋਰ ਵਧੀਆ ਤੇ ਵਧੀਆ ਐਕਟੀਵਿਟੀਆਂ ਜੋ ਦਿਖਾਉਂਦੇ ਰਹਿੰਦੇ ਆ, ਅੱਜ ਇੱਕ ਹੋਰ ਐਕਟੀਵਿਟੀ ਦਿਖਾ ਰਹੇ ਹਾਂ ਜੋ ਇੱਕ ਬੱਚੀ ਹੈ, ਛੋਟੀ ਗੁੱਡੀਆ ਹੈ, ਜੋ ਪੇਂਟਿੰਗ ਕਰਦੀ ਹੈ। ਸੋ ਕਹਿੰਦੇ ਨੇ ਵੀ ਇੱਕ ਟੈਲੈਂਟ ਹੁੰਦਾ, ਉਹ ਬੜਾ ਔਖਾ ਮਿਲਦਾ ਹੈ। ਉਹ ਕਿੱਥੋਂ ਮਿਲਦਾ? ਉਹ ਉਹ ਕੁਦਰਤ ਵੱਲੋਂ ਮਿਲਦਾ। ਸੋ ਕੁਦਰਤ ਦੇ ਵੱਲੋਂ ਜੋ ਆਪਣੇ 'ਚ ਗੁਣ ਹੁੰਦਾ, ਉਸ ਗੁਣ ਨੂੰ ਉਭਾਰਨਾ ਚਾਹੀਦਾ, ਪੇਸ਼ ਕਰਨਾ ਚਾਹੀਦਾ। ਸੋ ਇਸ ਕਰਕੇ ਅਸੀਂ ਇਸ ਬੱਚੀ ਦੀ ਅੱਜ ਇੱਕ ਵੀਡੀਓ ਬਣਾਉਣ ਜਾ ਰਹੇ ਹਾਂ, ਤੁਹਾਨੂੰ ਦਿਖਾਵਾਂਗੇ ਇਹ ਜੋ ਬੱਚੀ ਪੇਂਟਿੰਗ ਕਰਦੀ ਹੈ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਹੁਣ ਇਸ ਬੱਚੀ ਦੇ ਨਾਲ। ਅਸੀਂ ਇਸ ਬੱਚੀ ਦੇ ਘਰ ਆਏ ਹਾਂ। ਕੀ ਨਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਬੇਟਾ ਆਪਣਾ?
ਸਰ, ਗੁਰਲੀਨ ਧਾਲੀਵਾਲ।
ਗੁਰਲੀਨ ਕੌਰ ਧਾਲੀਵਾਲ ਜੀ।
ਹਾਂਜੀ, ਹਾਂਜੀ।
ਸੋ ਤੁਸੀਂ ਬਹੁਤ ਵਧੀਆ ਪੇਂਟਿੰਗ ਕਰਦੇ ਹੋ, ਅਸੀਂ ਸਾਰੀਆਂ ਪੇਂਟਿੰਗਾਂ ਤੁਹਾਡੀਆਂ ਦੇਖੀਆਂ ਵੀ ਨੇ।
ਹਾਂਜੀ, thank you.
ਸੋ ਇਹ ਜਿਹੜੀ ਪੇਂਟਿੰਗ ਕਰਦੇ ਹੋ ਤੁਸੀਂ, ਇਹ ਕਦੋਂ ਤੋਂ ਕਰਦੇ ਆ ਰਹੇ ਆ?
ਹਾਂਜੀ। ਸਰ, ਐਕਚੁਅਲੀ ਮੈਂ ਏਟਥ ਕਲਾਸ ਤੋਂ ਸਟਾਰਟ ਕਰੀ। ਵੈਸੇ ਪਹਿਲਾਂ ਮੇਰੀ ਡਰਾਇੰਗ ਅੱਛੀ ਨਹੀਂ ਸੀ, ਬਟ ਹੌਲੀ ਹੌਲੀ ਇੰਪਰੂਵ ਕਰਦੇ ਹਾਂ ਆਪਾਂ। ਤਾਂ ਮੈਂ ਏਟਥ ਕਲਾਸ ਤੋਂ ਸਟਾਰਟ ਕਰੀ ਸੀ। ਇੱਕ ਕੈਰੈਕਟਰ ਹੈ ਸ਼ਿਨਚੈਨ, ਜੋ ਬਹੁਤ ਫੇਮਸ ਹੈ, ਮੈਂ ਉਸ ਤੋਂ ਸਟਾਰਟ ਕਰੀ ਸੀਗੀ।
ਅੱਛਾ, ਕਿਸ ਤਰ੍ਹਾਂ ਮਤਲਬ ਕਿ ਇਹ ਅੰਦਰੋਂ ਸ਼ੌਕ ਹੋਇਆ ਜਾਂ ਕੀ ਹੋਇਆ?
ਹਾਂਜੀ। ਐਕਚੁਅਲੀ ਨਾ ਮੈਂ ਮਤਲਬ ਕਿ ਪਹਿਲਾਂ ਜੇ ਮੇਰੇ ਪੇਰੈਂਟਸ, ਮੇਰੇ ਮੰਮਾ ਹੈ, ਉਹਨਾਂ ਦੀ ਪੇਂਟਿੰਗ ਪਹਿਲਾਂ ਜੋ ਮੇਰੀ ਏਜ ਦੇ ਸੀਗੇ, ਉਹਨਾਂ ਦੀ ਬਹੁਤ ਉਹਨਾਂ ਦੀ ਵੀ ਅੱਛੀ ਸੀਗੀ। ਐਂਡ ਜੋ ਮੇਰਾ ਬ੍ਰਦਰ ਹੈ, ਕਜ਼ਨ ਬ੍ਰਦਰ, ਉਹਦੀ ਵੀ ਪੇਂਟਿੰਗ, ਮਤਲਬ ਉਹ ਇੰਸਪੀਰੇਸ਼ਨ ਮਿਲਦੀ ਹੈ ਕਿ ਉਹ ਵੀ ਉਸ ਵੀ ਮੈਨੂੰ ਦੱਸਦਾ ਹੈ ਕਿ ਹਾਂ, ਐਸੇ ਐਸੇ ਪੇਂਟ ਕਰ, ਮਤਲਬ ਕਰਿਆ ਕਰ। ਉਹ ਮੈਨੂੰ ਇੰਸਪਾਇਰਡ ਕਰਦੇ ਆ।
ਜਾਣੀ ਵਿਰਾਸਤ ਵਿੱਚੋਂ ਸਮਝ ਲਓ ਵੀ ਮਿਲ ਗਈ, ਹੈਨਾ?
ਹਾਂਜੀ, ਉਹ ਹੀ ਮਿਲ ਗਈ।
ਹਾਂਜੀ ਹਾਂ।
ਹਾਂਜੀ।
ਸੋ ਭਾਵੇਂ ਤੁਹਾਨੂੰ ਅੱਠਵੀਂ ਕਲਾਸ ਦੇ ਵਿੱਚ ਇਹ ਜਾਗਿਆ ਸ਼ੌਕ, ਤੇ ਕਿਹੜੀ ਪੇਂਟਿੰਗ ਹੈ ਜਿਹੜੀ ਤੁਸੀਂ ਸਭ ਤੋਂ ਪਹਿਲਾਂ ਫਿਰ ਕੀ ਕਰਿਆ ਸੀ, ਕੀ ਬਣਾਇਆ ਸੀ ਉਹ?
ਹਾਂਜੀ। ਤਾਂ ਮੈਂ ਸਭ ਤੋਂ ਪਹਿਲਾਂ ਅਹ, ਇੱਕ ਫੇਮਸ ਕੈਰੈਕਟਰ ਹੈ ਸ਼ਿਨਚੈਨ, ਮੈਂ ਇਹਨਾਂ ਦੀ ਮਤਲਬ ਸਕੈਚ ਬਣਾਈ ਸੀ, ਰਫ ਸਕੈਚ।
ਓਕੇ, ਇਹ ਹੈ ਜੀ ਇਹਨਾਂ ਨੇ ਜਿਹੜਾ ਸਭ ਤੋਂ ਪਹਿਲਾਂ ਬਣਾਇਆ। ਸੋ ਇਹ ਹੈ ਕੀ ਹੈ ਇਹ?
ਜੇ ਇੱਕ ਕਾਰਟੂਨ ਕੈਰੈਕਟਰ ਹੈ ਸ਼ਿਨਚੈਨ, ਜੋ ਮਤਲਬ ਬੱਚੇ ਦੇਖਣਾ ਪਸੰਦ ਕਰਦੇ ਆ, ਮਤਲਬ ਇਹ ਕੈਰੈਕਟਰ ਹੈ ਸ਼ਿਨਚੈਨ।
ਓਕੇ, ਠੀਕ ਹੈ।
ਹਾਂਜੀ।
ਸੋ ਇਸ ਤੋਂ ਬਾਅਦ ਫਿਰ ਅੱਗੇ ਤੁਸੀਂ ਕਿਸ ਤਰ੍ਹਾਂ ਵੱਧਦੇ ਗਏ?
ਉਸ ਤੋਂ ਬਾਅਦ ਹੌਲੀ ਹੌਲੀ ਫਿਰ ਮੈਂ ਮਤਲਬ ਕਿ ਥੋੜੀ ਸ਼ਿਵ ਜੀ ਦੀ ਪੇਂਟ ਮਤਲਬ ਸਕੈਚ ਬਣਾਈ।
ਸ਼ਿਵਜੀ ਮਹਾਰਾਜ।
ਹਾਂਜੀ।
ਸੋ ਵਾਹ ਜੀ ਵਾਹ।
ਮਤਲਬ ਇਹ ਥੋੜੀ ਸਟਾਰਟਿੰਗ ਹੋ ਗਿਆ।
ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਭਗਤੀ ਦੇ ਨਾਲ ਵੀ ਜੁੜੇ ਹੋਏ ਆ, ਪਰਮਾਤਮਾ ਨੂੰ ਮੰਨਣ ਦੇ ਵਿੱਚ ਵੀ ਆਪਣੀ ਇੱਛਾ ਰੱਖਦੇ ਨੇ।
ਹਾਂਜੀ। ਹਾਂਜੀ। ਹਾਂਜੀ, then ਉਸ ਤੋਂ ਬਾਅਦ ਫਿਰ ਮੈਂ ਹੌਲੀ ਹੌਲੀ ਮੈਂ ਕਲਰਡ ਬਣਾਉਣੀ ਸਟਾਰਟ ਕਰਤੀ, ਜੋ ਇੱਕ ਇਹ ਵੀ ਕਾਰਟੂਨ ਕੈਰੈਕਟਰ ਹੈ।
ਓਕੇ, ਸੋ ਇਹ ਕਲਰ ਫਿਰ ਕਿਸ ਤਰ੍ਹਾਂ ਭਰੇ, ਕਿਹੜੇ ਆ?
ਹਾਂਜੀ। ਮਤਲਬ ਇਹ ਸਕੈਚ ਕਲਰ, ਸਕੈਚ ਕਲਰ ਹੁੰਦੇ ਨਾ, ਪੈਨ sketch, ਹਾਂਜੀ, ਉਹ ਵਾਲੇ ਕਲਰ ਫਿਲ ਕਰੇ ਹੋਏ ਆ।
Sketch colour, pencil ਦਾ। ਓਕੇ, ਠੀਕ ਹੈ।
ਹਾਂਜੀ।
ਤੇ ਹੋਰ ਸਕੈਚ ਵੀ ਸਾਰੇ ਬਣਾ ਲੈਂਦੇ, ਜਿਸ ਤਰ੍ਹਾਂ ਉਹ ਕਾਲੇ ਕਾਲੇ ਜੀਆਂ ਝਰੀਟਾਂ ਜੀਆਂ ਮਾਰਦੇ ਹੁੰਦੇ ਆ?
ਹਾਂਜੀ। ਹਾਂਜੀ ਹਾਂਜੀ, ਉਹ ਹੈਚਿੰਗ ਹੁੰਦੀ ਹੈ, ਹੈਚਿੰਗ ਸਕੈਚਿੰਗ ਉਹ ਵੀ।
ਓਕੇ, ਉਹ ਦਿਖਾਓ ਜਰਾ।
ਹਾਂਜੀ, then ਉਸ ਤੋਂ ਬਾਅਦ ਹੁਣ ਇਹ ਮੇਰੀ ਹੁੰਦੀਆਂ ਹੈ ਜੋ ਮੈਂ ਬਣਾਉਂਦੀ ਹਾਂ।
ਅੱਛਾ, ਇਹ ਕੀ ਹੈ?
ਇਹ ਨਾ ਬਹੁਤ ਫੇਮਸ ਕੈਰੈਕਟਰ ਹੈ ਹਾਰਰ ਮੂਵੀਜ਼ ਦਾ, ਇਹਦਾ ਨਾਮ ਪੈਨੀਵਾਈਜ਼ ਹੈ।
ਠੀਕ ਜੀ।
ਹਾਂਜੀ, ਇਹ ਇੱਕ ਹਾਰਰ ਕੈਰੈਕਟਰ ਹੈ। It chapter movie, ਮਤਲਬ ਇਟ ਹੈ ਮੂਵੀ ਦਾ ਨਾਮ, ਉਹਦਾ ਇੱਕ ਬਹੁਤ ਫੇਮਸ ਕੈਰੈਕਟਰ ਹੈ, ਮੇਨ ਜੋ ਮੇਨ ਕੈਰੈਕਟਰ ਹੈ ਉਸ ਮੂਵੀ ਦਾ।
ਓਕੇ ਜੀ। ਸੋ ਬੱਚੇ ਇਹਨੂੰ ਪੂਰਾ ਪਸੰਦ ਕਰਦੇ ਆ।
ਹਾਂਜੀ, ਬਹੁਤ ਪਸੰਦ ਕਰਦੇ ਆ ਇਹ।
ਸੋ ਤੁਸੀਂ ਵੀ ਮਤਲਬ ਕਿ ਲਾਈਕ ਕਰਦੇ ਆ
ਹਾਂਜੀ, ਬਹੁਤ ਲਾਈਕ ਕਰਦੀ ਹਾਂ ਮੈਂ ਵੀ।
ਜੀ?
ਹਾਂਜੀ।
ਓਕੇ,
Then ਉਸ ਤੋਂ ਬਾਅਦ ਇਹ ਬਹੁਤ ਜ਼ਿਆਦਾ ਫੇਮਸ ਕੈਰੈਕਟਰ ਹੈ ਮਾਰਸ਼ਮੈਲੋ।
ਅੱਛਾ, ਇਹ ਮਤਲਬ ਹੈ ਕਿੱਥੇ ਦੇ ਆ ਇਹ?
ਹਾਂਜੀ, ਇਹ ਵੀ ਮਤਲਬ ਇਹ ਮਤਲਬ ਸੌਂਗਸ ਚ ਆਉਂਦੇ ਆ, ਹਾਲੀਵੁੱਡ ਦੇ ਹੀ ਨੇ।
ਹਾਲੀਵੁੱਡ ਦੇ ਵਿੱਚ ਨੇ। ਓਕੇ, ਸੋ ਦੇਖ ਸਕਦੇ ਆ ਜੀ, ਸੋ ਇਸ ਗੁੱਡੀਆ ਨੂੰ ਮਤਲਬ ਕਿ ਜੋ ਐਕਟਰ ਨੇ ਹਾਲੀਵੁੱਡ ਦੇ, ਸੋ ਉਹਨਾਂ ਨਾਲ ਵੀ ਲਗਾਓ ਹੈਗਾ ਇਹਨਾਂ ਦਾ।
ਹਾਂਜੀ, ਫਿਰ ਉਸ ਤੋਂ ਬਾਅਦ ਇਹ ਬਹੁਤ ਜ਼ਿਆਦਾ ਫੇਮਸ B T S band ਹੈ, ਉਹਨਾਂ ਦੇ ਮਤਲਬ ਐਨੀਮੇ ਕੈਰੈਕਟਰਸ ਬਣਾਏ ਹੋਏ ਆ।
ਓਕੇ।
ਹਾਂਜੀ, ਜੋ ਬਹੁਤ ਫੇਮਸ ਬॉय ਬੈਂਡ ਹੈ।
ਜੀ।
ਉਹ ਸੌਂਗਸ ਐਂਡ ਸਿੰਗਰਸ ਹੈ, ਡਾਂਸਰਸ ਆ, ਜੋ ਕੋਰੀਆ ਦੇ ਆ, ਮਤਲਬ ਉਹਨਾਂ ਦੇ ਉਹ ਬਣਾਏ ਆ ਕੈਰੈਕਟਰਸ ਐਨੀਮੇ।
ਇਹ ਇਹ ਫਿਰ ਪੇਂਟ ਕਿਹੜਾ ਇਹ?
ਇਹ ਜੀ ਉਹ ਹੈ ਪੈਨਸਿਲ ਕਲਰ।
ਇਹ ਵੀ ਪੈਨਸਲ ਕਲਰ ਹੈ?
ਹਾਂਜੀ, ਇਹ ਪੈਨਸਿਲ ਕਲਰ ਹੈ।
ਠੀਕ ਹੈ।
ਹਾਂਜੀ, ਫਿਰ ਉਸ ਤੋਂ ਬਾਅਦ ਫਿਰ ਮੈਂ ਥੋੜੀ ਪੇਂਟਿੰਗ ਸਟਾਰਟ ਕਰੀ ਥੀ, ਜੋ ਤੁਸੀਂ ਦੇਖ ਸਕਦੇ ਹੋ, ਅ, ਕ੍ਰਿਸ਼ਨ ਜੀ ਦੀ ਬਣਾਈ ਸੀ ਪੇਂਟਿੰਗ।
ਜੀ।
ਇਹ ਮੈਂ ਪੂਰਾ ਪੇਂਟ ਕਲਰ ਯੂਜ਼ ਕਰਿਆ ਹੈ।
ਇਹ ਮਤਲਬ ਕਿ ਪਾਣੀ ਵਾਲੇ ਰੰਗ ਹੈ?
ਹਾਂਜੀ, ਇਹ ਪੇਂਟਿੰਗ ਕਲਰ ਹੈ ਜੋ ਪਾਣੀ ਵਾਲੇ ਹੁੰਦੇ ਆ।
ਆ ਦੇਖੋ ਜੀ, ਤੁਸੀਂ ਦੇਖ ਸਕਦੇ ਹੋ, ਸੋ ਪਾਣੀ ਵਾਲੇ ਰੰਗ ਵੀ ਮਤਲਬ ਕਿ ਇਹ ਗੁੜੀਆ ਵਰਤਦੀ ਹੈ।
ਹਾਂਜੀ।
ਕ੍ਰਿਸ਼ਨ ਭਗਵਾਨ ਜੀ ਦੀ ਇਹ ਫੋਟੋ ਹੈ।
ਹਾਂਜੀ, ਇਹ ਗੁਰੂ ਨਾਨਕ ਦੇਵ ਜੀ ਦੀ ਬਣਾਈ ਸੀ ਆਇਲ ਪੇਂਟ।
ਵਾਹ ਜੀ ਵਾਹ, ਧੰਨ ਗੁਰੂ ਨਾਨਕ। ਦੇਖੋ ਜੀ, ਮਤਲਬ ਕਿ ਜੋ ਕਲਾਕਾਰ ਹੁੰਦਾ, ਅਦਾਕਾਰ ਹੁੰਦਾ, ਚਿੱਤਰਕਾਰ ਹੁੰਦਾ, ਉਹ ਕੁਦਰਤ ਨੂੰ ਐਸਾ ਪਿਆਰ ਕਰਦਾ ਹੈ, ਧਰਮਾਂ ਨੂੰ, ਹਰੇਕ ਧਰਮ ਨੂੰ ਮੰਨਦੇ ਨੇ, ਕਿਉਂਕਿ ਉਹਨਾਂ ਦੀ ਜਿਹੜੀ ਅੰਦਰਲੀ ਭਾਵਨਾ ਹੁੰਦੀ ਹੈ, ਉਹ ਹਰ ਇੱਕ ਨੂੰ ਇੱਕ ਨਿਗਾਹ ਨਾਲ ਬਰਾਬਰ ਦੇਖਦੇ ਨੇ।
ਹਾਂਜੀ।
ਗੁਰੂ ਨਾਨਕ ਦੇਵ ਜੀ ਦੀ ਵੀ ਤੁਸੀਂ ਦੇਖ ਸਕਦੇ ਹੋ, ਇਹ ਕਿੰਨਾ ਵਧੀਆ ਇਹਨੇ ਜੋ ਫੋਟੋ ਬਣਾਈ ਹੈ, ਬਹੁਤ ਅੱਛੀ ਗੱਲ ਹੈ।
ਹਾਂਜੀ। ਤੇ ਰਾਧਾ ਕ੍ਰਿਸ਼ਨ ਜੀ ਦੀ ਵੀ ਬਣਾਈ ਸੀ।
ਇਹ ਲਓ ਜੀ, ਇਹ ਰਾਧਾ ਕ੍ਰਿਸ਼ਨ ਤੋਂ ਮਤਲਬ ਕਿ ਇਹ Mix photo ਹੈ ਇਕੱਠੀ।
ਇੱਕ ਹੋਰ ਹੈ ਉਹਨਾਂ ਦੀ painting. ਇਹ ਰਾਧਾ ਕ੍ਰਿਸ਼ਨ ਜੀ ਦੀ ਇਹ ਵੀ।
ਇਹ ਵੀ ਰਾਧਾ ਕ੍ਰਿਸ਼ਨ ਜੀ। ਇਹ ਕਿਹੜੇ ਕਲਰ ਹੈ?
ਇਹ ਵੀ ਵਾਟਰ ਕਲਰ ਨੇ, ਪਾਣੀ ਕਲਰ।
ਇਹ ਵਾਟਰ ਕਲਰ ਹੈ ਜੀ।
ਹਾਂਜੀ, ਪੇਂਟਿੰਗ ਕਲਰਸ ਨਾਲ।
Okay okay.
ਹਾਂਜੀ। Then ਉਸ ਤੋਂ ਬਾਅਦ ਮੈਂ ਥੋੜੇ ਐਨੀਮੇ ਕੈਰੈਕਟਰ ਵੀ ਬਣਾਏ ਤੇ ਜਿਸ ਜਿਹੜੇ ਐਨੀਮੇ ਬੱਚੇ ਕਾਰਟੂਨਸ ਦੇਖਦੇ ਆ ਐਨੀਮੇ, ਉਹਨਾਂ ਦੇ ਮੇਨ ਕੈਰੈਕਟਰਸ ਜੋ ਜੋ ਬਹੁਤ ਫੇਮਸ ਨੇ।
ਅੱਛਾ, ਜੋ ਬੱਚੇ ਅੱਜ ਕੱਲ੍ਹ ਦੇਖਦੇ ਨੇ।
ਹਾਂਜੀ, ਅੱਜ ਕੱਲ੍ਹ ਜੋ ਜੈਪਨੀਜ਼ ਕਾਰਟੂਨ ਮੰਗਾਸ ਨਹੀਂ ਹੁੰਦੇ, ਉਹ ਦੇਖਣਾ ਪਸੰਦ ਕਰਦੇ ਆ।
ਹਾਂ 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 ਜੀ।
ਐਂਡ ਉਸ ਤੋਂ ਜ਼ਿਆਦਾ ਸਭ ਤੋਂ ਜ਼ਿਆਦਾ ਫੇਮਸ ਹੈ ਜੋ ਅੱਜ ਕੱਲ੍ਹ, ਉਹ ਹੈ B T S,
ਇਹ ਕ- ਕੌਣ ਨੇ ਇਹ?
B T S member. ਇਹ ਬॉय ਬੈਂਡ ਨੇ, ਉਹ ਮਤਲਬ ਕਿ ਬਹੁਤ ਜ਼ਿਆਦਾ ਫੇਮਸ ਕੈਰੈਕਟਰ ਹੈ ਜੰਗਕੁਕ।
ਅੱਛਾ,
ਹਾਂਜੀ, ਮਤਲਬ ਕਿ ਸਿੰਗਰ ਹੈ, ਮੇਨ ਸਿੰਗਰ।
ਮੇਨ ਸਿੰਗਰ, ਡਾਂਸਰ।
ਹਾਂਜੀ। ਹਾਂਜੀ।
ਓਕੇ।
ਇਹ ਵੀ ਉਹਨਾਂ ਦੀ ਹੀ ਸਕੈਚ ਹੈ, B T S member ਵੀ।
ਜੀ।
ਹਾਂਜੀ।
ਸੋ ਦੇਖ ਲਓ, ਬਹੁਤ ਵਧੀਆ, ਮਤਲਬ ਕਿ ਕਿਉਂਕਿ ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਜੋ ਇੱਕ ਕਲਾਕਾਰ, ਅਦਾਕਾਰ, ਚਿੱਤਰਕਾਰ, ਸੰਗੀਤਕਾਰ, ਸਾਰਿਆਂ ਦੇ ਮਨਾਂ ਵਿੱਚ ਇਹ ਗੱਲ ਹੁੰਦੀ ਹੈ ਕਿ ਉਹ ਸਭ ਨੂੰ ਪਿਆਰ ਕਰਦੇ ਹੁੰਦੇ ਆ। ਸੋ ਤੁਸੀਂ ਦੇਖਿਆ ਵੀ ਇਹ ਹਾਲੀਵੁੱਡ ਨੂੰ ਵੀ ਪਿਆਰ ਕਰਦੇ ਆ, ਐਕਟਰ ਵੀ ਦਿਖਾਏ ਹੋਏ ਆ ਤੁਸੀਂ।
ਹਾਂਜੀ। ਹਾਂਜੀ।
ਇਹ ਰਾਧਾ ਕ੍ਰਿਸ਼ਨ।
ਥੋੜੇ ਮਤਲਬ ਐਨੀਮੇ ਕੈਰੈਕਟਰਸ।
ਅੱਛਾ ਜੀ।
ਹਾਂਜੀ, ਜੋ ਨਿੰਜਾਸ ਟਾਈਪ।
ਓਕੇ।
ਹਾਂਜੀ, ਉਹਨਾਂ ਦੇ ਹੈ।
ਤੇ ਗੁੱਡ ਗੁੱਡ, ਹਾਂ।
ਇਹ ਮੈਂ ਬਣਾਈ ਸੀ ਗ੍ਰੇਵਯਾਰਡ ਦੀ।
ਓਕੇ, ਜੋ ਮਤਲਬ ਕਿ ਫੋਰਨ ਦੇ ਵਿੱਚ ਮਤਲਬ ਕਿ ਕਬਰਿਸਤਾਨ ਹੁੰਦਾ।
ਹਾਂਜੀ, ਕਬਰਿਸਤਾਨ। ਹਾਂਜੀ।
ਜੀ। ਸੋ ਇੱਕ ਤੁਸੀਂ ਹੋਰ ਪੇਂਟਿੰਗ ਦਿਖਾਈਆਂ ਸੀ ਇੱਕ ਦੋ ਕੁ।
ਹਮ,
ਵਿਰਾਟ ਕੋਹਲੀ ਜੀ ਦੀ।
ਹਾਂ, Virat Kohli.
ਰਫ painting।
ਸੋ ਇਹ ਵੀ ਤਕਰੀਬਨ ਇਹਨੂੰ ਕਿੰਨਾ ਕੁ ਟਾਈਮ ਲੱਗਿਆ?
ਸਰ, ਉਹ ਡਿਪੈਂਡ ਕਰਦਾ ਕਿ ਤੁਹਾਡੀ ਮਤਲਬ ਪੇਂਟਿੰਗ ਹੈ ਕਿਵੇਂ ਦੀ। ਜਸਟ ਲਾਈਕ ਇਹ ਇੱਕ ਨਾਰਮਲ ਪੇਂਟਿੰਗ ਹੈ, ਇਸ 'ਚ ਮਤਲਬ ਸਿਰਫ ਵਾਟਰ ਕਲਰ ਯੂਸ ਹੁੰਦੇ, ਇਹ 'ਚ ਸਕੈਚ ਡਰਾ ਕਰਨ ਦੀ ਜ਼ਰੂਰਤ ਨਹੀਂ ਹੁੰਦੀ।
ਹੂੰ।
ਜਿਵੇਂ ਇਹ ਪੇਂਟਿੰਗ ਹੈ, ਅ, ਇਸ ਵਿੱਚ ਆਪਾਂ ਪਹਿਲਾਂ ਇਹਨਾਂ ਨੂੰ ਡਰਾ ਕਰਦੇ ਆ, ਫਿਰ ਇਹਨਾਂ ਦੇ ਸਟਰਕਚਰ ਬਣਾ ਕੇ ਇਹਨਾਂ ਦੇ ਫੇਸ ਡਰਾ ਕਰਨ 'ਚ ਮਤਲਬ ਲਾਈਕ ਇਹਨੂੰ ਐਵੇਂ ਦੀ ਪੇਂਟਿੰਗਸ ਨੂੰ ਦੋ ਜਾਂ ਤਿੰਨ ਦਿਨ ਲੱਗ ਜਾਂਦੇ ਆ, ਪਰ ਐਵੇਂ ਦੀ ਪੇਂਟਿੰਗਸ ਜੋ ਹੁੰਦੀਆਂ ਨੇ ਇਹਨਾਂ ਨੂੰ ਮਤਲਬ ਮੋਸਟਲੀ ਘੰਟਾ ਜਾਂ ਫਿਰ ਅੱਧਾ ਘੰਟਾ ਲੱਗ ਜਾਂਦਾ ਹੈ।
ਹੂੰ। ਹੂੰ ਤੇ ਜਿਹੜੇ ਇਹ ਸਕੈਚ ਨੇ?
ਹਾਂਜੀ, ਇਹਨਾਂ ਸਕੈਚ ਨੂੰ ਪਹਿਲਾਂ ਇਹਨਾਂ ਨੂੰ ਰਫਲੀ ਸਕੈਚ ਕਰਨਾ ਪੈਂਦਾ ਇਹਨਾਂ ਦੇ ਸਟਰਕਚਰਸ ਡਰਾ ਕਰਕੇ, then ਉਸ ਤੋਂ ਬਾਅਦ ਸ਼ੇਡਿੰਗ 'ਚ ਇਹਨਾਂ ਨੂੰ ਉਹੀ ਘੰਟਾ ਅੱਧਾ ਘੰਟਾ ਉਹੀ ਸੇਮ ਟਾਈਮ।
ਯਾਨੀ
ਪਰ ਜਦ ਪੇਂਟਿੰਗ ਬਣਾਉਣੀ ਹੁੰਦੀ ਆ ਉਸ 'ਚ ਜ਼ਿਆਦਾ ਹਾਂਜੀ, ਉਸ 'ਚ ਜ਼ਿਆਦਾ ਟਾਈਮ ਲੱਗਦਾ ਹੈ।
ਉਸ 'ਚ ਜ਼ਿਆਦਾ ਲੱਗ ਜਾਂਦਾ। ਹੂੰ।
ਸੀਆ ਰਾਮ ਜੀ ਦਾ ਹੈਂਡ ਵੀ ਬਣਾਇਆ ਤਾ।
ਅੱਛਾ ਜੀ, ਸੀਤਾ ਰਾਮ ਜੀ ਦਾ।
ਹਾਂਜੀ, ਜਦ ਉਹ ਬਨਵਾਸ ਟਾਈਮ ਗਏ ਹੋਏ ਸੀਗੇ ਜਦ।
ਓਕੇ।
ਹਾਂਜੀ, ਇਹ ਇੱਕ ਮੈਂ ਇੱਕ ਮਾਡਰਨ ਆਰਟ ਪੇਂਟਿੰਗ ਬਣਾਈ ਸੀ।
ਜੀ। ਹੂੰ ਇਹ ਕੀ ਦਰਸਾ ਰਹੀ ਆਪਾਂ ਨੂੰ?
ਮਤਲਬ ਇਹ ਆਪਾਂ ਇੱਕ ਐਂਜਲ ਹੈ ਜੋ मतलब पानी ਵਿੱਚ ऐसे पानी में मतलब ऐसे देख रही है कि वो पानी में ऐसे ऊपर उसने हाथ मतलब कि ਉਹਨੇ ਐਵੇਂ ਹੱਥ ਕਰਿਆ ਹੈ ਉੱਪਰ ਪਾਣੀ में।
ਓਕੇ। ਹੂੰ।
ਹਾਂਜੀ, ये मतलब थोड़ी पेंटिंग जब स्टार्ट स्टार्ट करी थी, पेंटिंग अभी मेरी स्टार्ट करी है ना, पेंटिंग जब स्टार्ट स्टार्ट करी थी जद ही है मतलब क्या ਐਨੇ ਰਾਮ ਜੀ ਦੀ ਬਣਾਈ ਸੀ, ਸ਼੍ਰੀ ਰਾਮ ਜੀ ਦੀ।
ਅੱਛਾ। ਵਾਹ ਜੀ ਵਾਹ। ਸੋ ਸ਼੍ਰੀ ਰਾਮ ਜੀ ਨੂੰ ਵੀ ਇਹ ਮਤਲਬ ਕਿ ਦਿਖਾਇਆ ਹੋਇਆ ਇਹਨਾਂ ਨੇ।
ਹਾਂਜੀ, ਬੇਸਿਕਲੀ ਮੈਨੂੰ ਸਕੈਚਿੰਗ ਜ਼ਿਆਦਾ ਪਸੰਦ ਹੈ, ਇਸ ਲਈ ਮੈਂ ਸਕੈਚ ਜ਼ਿਆਦਾ ਬਣਾਉਂਦੀ ਹਾਂ।
ਅੱਛਾ, ਸਕੈਚ ਜ਼ਿਆਦਾ ਹੈ।
ਹਾਂਜੀ, ਆ ਦੇਖੋ, ਇਹ ਬਹੁਤ ਫੇਮਸ ਬਲੈਕ ਪਿੰਕ ਕੈਰੈਕਟਰ ਹੈ, ਮਤਲਬ ਮੈਂਬਰ ਹੈ ਬਲੈਕ ਪਿੰਕ ਦੇ, ਜੋ ਇਹ ਵੀ ਸਿੰਗਰਸ ਹੈ ਕੋਰੀਆ ਦੇ।
ਠੀਕ ਹੈ। ਇਹ ਇਹ ਕੌਣ ਹੈ? ਹੂੰ। ਅੱਛਾ।
ਇਹ ਮੇਨ ਡਾਂਸਰ ਹੈ ਜੋ ਮਤਲਬ ਬਲੈਕ ਪਿੰਕ ਗਰੁੱਪ ਹੈ ਫੋਰ ਗਰਲਸ ਦਾ, ਜੋ ਸਿੰਗਿੰਗ, ਡਾਂਸਿੰਗ ਐਂਡ ਮਤਲਬ ਪਰਫਾਰਮ ਕਰਦੇ ਆ। ਇਹਨਾਂ ਦੇ ਸੌਂਗਸ ਹੈ ਕੋਰੀਆ ਦੇ, ਤੇ ਉਹਦੇ ਮੇ ਉਹ ਮਤਲਬ ਉਹਨਾਂ ਦੇ ਮੇਨ ਡਾਂਸਰ ਹੈ ਐਂਡ ਇਹ ਮੇਨ ਵੋਕਲਿਸਟ ਹੈ ਜੈਨੀ।
ਓਕੇ। ਅੱਛਾ, ਠੀਕ ਹੈ।
ਹਾਂਜੀ, ਇਹ ਵੀ ਮਤਲਬ ਉਹ ਬਲੈਕ ਪਿੰਕ ਦੇ ਮੈਂਬਰ ਹੈ।
ਸੋ ਇਹ ਵੀ ਘੰਟੇ ਡੇਢ ਘੰਟੇ ਚ ਬਣੀ ਹੋਈ ਹੈ ਜੀ।
ਹਾਂਜੀ, ਇਹ ਵੀ ਘੰਟਾ ਡੇਢ ਘੰਟਾ ਲੱਗ ਜਾਂਦਾ ਹੈ ਮੋਸਟਲੀ। ਹਾਂਜੀ, ਐਂਡ ਇਹ ਵੀ ਇੱਕ ਐਨੀਮੇ ਕੈਰੈਕਟਰ ਹੈ।
ਜੀ। ਓਕੇ।
ਹਾਂਜੀ, ਇਹ ਵੀ ਬਹੁਤ ਸਾਰੇ ਐਨੀਮੇ ਕੈਰੈਕਟਰਸ ਨੇ।
ਹੂੰ।
ਹਾਂਜੀ, ਇਹ ਬਿਲਕੁਲ ਹੀ ਜੋ ਮੈਂ ਤੁਹਾਨੂੰ ਸਟਾਰਟਿੰਗ ਵਾਲੀ ਦਿਖਾ ਦਿੰਦੀ ਹਾਂ, ਮਾਰਵਲਸ।
ਇਹ ਮਾਰਵਲ।
ਹਾਂਜੀ, ਇਹ ਮਾਰਵਲਸ ਦੇ ਬਹੁਤ ਫੇਮਸ ਕੈਰੈਕਟਰ ਆਇਰਨ ਮੈਨ।
ਓਕੇ, ਇਹ ਕੌਣ ਨੇ? ਓਕੇ, ਇਹ ਕਿੱਥੇ?
ਹਾਂਜੀ, ਮਤਲਬ ਹਾਂਜੀ, ਫੋਰਨ ਦੇ ਆ।
ਇਹ ਵੀ ਫੋਰਨ ਦੇ ਨੇ ਜੀ।
ਇਹ ਬਹੁਤ ਜ਼ਿਆਦਾ ਫੇਮਸ ਹੈ ਮਾਰਵਲਸ ਮੂਵੀ ਅਵੇਂਜਰਸ, ਉਹਨਾਂ ਦੇ ਮੇਨ ਕੈਰੈਕਟਰ ਹੈ।
ਹੂੰ। ਇਹ ਮੇਨ ਕਰੈਕਟਰ ਹੈ। ਇਹ ਆਪਾਂ ਇਹਨਾਂ ਨੂੰ ਕੀ ਦਰਸਾਇਆ ਜੋ ਇਹ ਦੋ ਦੋ ਕਲਰਾਂ ਦੇ ਵਿੱਚ ਮਤਲਬ ਕਿ ਇਹਦੇ ਇਹਨਾਂ ਦੇ ਫੇਸ ਨੂੰ?
ਸਰ, ਐਕਚੁਅਲੀ ਇਹ ਇੱਕ ਕੈਰੈਕਟਰ ਹੈ। ਇਹ ਮਤਲਬ ਜੋ ਇੱਕ ਵੈਸੇ ਤਾਂ ਇਹ ਇਹਨਾਂ ਦੀ ਲਾਈਫ ਐਵੇਂ ਹੈ ਕਿ ਇਹ ਇੱਕ ਹਿਊਮਨ ਹੁੰਦੇ ਆ, ਮਤਲਬ ਨਾਰਮਲ, ਇਹਨੂੰ ਮਤਲਬ ਕਿ ਸਭ ਨੂੰ ਬਚਾਉਂਦੇ ਆ, ਇਸ ਲਈ ਇਹ ਨਾ ਆਇਰਨ ਮੈਨ ਬਣਦੇ, ਇਹਨਾਂ ਦਾ ਇਹ ਸੂਟ ਪਾਉਂਦੇ ਆ ਤਾਂ ਤਾਂ ਕਿ ਇਹਨਾਂ ਨੂੰ ਪਾਵਰਸ ਮਿਲੇ, ਤਾਂ ਕਿ ਇਹ ਮਤਲਬ ਐਕਸ਼ਨ ਕਰ ਸਕੇ। ਤਾਂ ਉਹਨਾਂ ਦਾ ਇਹ ਕੈਰੈਕਟਰ ਹੈ ਆਇਰਨ ਮੈਨ।
ਹੂੰ ਓਕੇ।
ਹਾਂਜੀ।
ਸੋ ਤੁਸੀਂ ਸਾਰੇ ਮਤਲਬ ਕਿ ਦੇਖਦੇ ਵੀ ਰਹਿੰਦੇ ਹੋ ਇਹਨਾਂ ਨੂੰ, ਹੈ ਫੋਲੋ ਕਰਦੇ ਹੋ।
ਹਾਂਜੀ, ਮੈਨੂੰ ਸ਼ੌਕ ਹੈ ਦੇਖਣ ਦਾ, ਫੋਲੋ ਕਰਦੇ ਹਾਂ।
ਸੋ ਤੁਸੀਂ ਪਰਮਾਤਮਾ ਨੂੰ ਵੀ ਫੋਲੋ ਕਰਦੇ ਹੋ।
ਹਾਂਜੀ।
ਠੀਕ ਹੈ ਜੀ। ਤੇ ਹੋਰ ਇਸ ਤੋਂ ਅੱਗੇ ਹੁਣ ਤੁਸੀਂ ਅੱਜ ਕੱਲ ਮਤਲਬ ਕਿ ਪੜ੍ਹਾਈ ਕੀ ਕਰ ਰਹੇ ਹੋ?
ਅੱਜ ਕੱਲ੍ਹ ਬੇਸਿਕਲੀ ਮੈਂ ਨਾਨ ਮੈਡੀਕਲ ਕਰ ਰਹੀ ਹਾਂ। ਮੈਂ ਹੁਣੀ ਟੈਂਥ ਕਲੀਅਰ ਕਰੀ ਹੈ, ਨਾਨ ਮੈਡੀਕਲ ਦੀ ਅਭੀ ਸਟਾਰਟਿੰਗ ਹੈ।
ਹੂੰ ਠੀਕ ਹੈ।
ਹਾਂਜੀ। ਐਂਡ ਬੇਸਿਕਲੀ ਮੈਨੂੰ ਨਾ ਥੋੜਾ YouTube ਤੇ ਵੀ ਮਤਲਬ ਬਣਾਉਣਾ ਪਸੰਦ ਹੈ। ਮੈਂ ਆਪਣਾ ਕੰਟੈਂਟ ਪਾਉਂਦੀ ਹਾਂ ਇਹ ਸ਼ਾਰਟਸ 'ਚ। ਮੇਰਾ YouTube ਤੇ ਚੈਨਲ ਵੀ ਹੈ।
ਓਕੇ। ਹੂੰ ਠੀਕ ਹੈ।
ਹਾਂਜੀ। ਓਕੇ।
ਤੇ ਦੂਜੀ ਗੱਲ ਇਹ ਹੈ ਵੀ ਤੁਸੀਂ ਇਹ ਜਦੋਂ ਕਰਦੇ ਹੋ, ਇਹਦੇ ਲਈ ਟਾਈਮ ਵੀ ਕੱਢਣਾ ਪੈਂਦਾ ਤੇ ਨਾਨ ਮੈਡੀਕਲ ਵੀ ਤੁਸੀਂ ਕਰਦੇ ਹੋ ਨਾ, ਪੜ੍ਹਾਈ ਦੇ ਵਿੱਚ ਵੀ ਤੁਸੀਂ ਹੁਸ਼ਿਆਰ ਹੋ।
ਹਾਂਜੀ। ਹਾਂਜੀ। ਇਸ ਲਈ ਮੈਂ ਹਾਂਜੀ।
ਇਹ ਤੁਸੀਂ ਕੋਈ ਕੰਪੀਟੀਸ਼ਨ ਵੀ ਇਹਦਾ ਲੜਿਆ ਕਦੇ ਕੋਈ?
ਹਾਂਜੀ, ਇੱਕ ਵਾਰ ਮਤਲਬ ਸਕੂਲ 'ਚ ਆਈ ਸੀ ਏਟਥ ਕਲਾਸ 'ਚ, ਜਦੋਂ ਮੇਰੀ ਸਟਾਰਟਿੰਗ ਹੀ ਸੀ।
ਹੂੰ
ਮਤਲਬ ਮੈਂ ਰਾਧਾ ਕ੍ਰਿਸ਼ਨ ਜੀ ਦੀ ਬਣਾਈ ਸੀਗੀ।
ਹੂੰ
ਸੌਰੀ, ਹੁਣ ਮੇਰੇ ਪਾਸ ਉਹ ਹੈ ਨਹੀਂ, ਬਟ ਮੈਂ ਉਹਨਾਂ ਦੀ ਪੇਂਟਿੰਗ ਬਣਾਈ ਸੀਗੀ, ਇਸ ਲਈ ਮੈਨੂੰ ਸਕੂਲ 'ਚ ਫਸਟ ਪ੍ਰਾਈਜ਼ ਮਿਲਿਆ ਥਾ।
ਹੂੰ ਹੂੰ ਸਾਰੇ ਸਕੂਲ ਦੇ ਵਿੱਚੋਂ ਫਸਟ ਆਏ ਸੀ?
ਹਾਂਜੀ। ਸਾਰੇ ਸਕੂਲ ਵਿੱਚੋਂ ਫਸਟ ਪ੍ਰਾਈਜ਼ ਮਿਲਾ ਥਾ ਜਦ ਮੈਂ ਏਟਥ ਕਲਾਸ 'ਚ।
ਹੂੰ ਲਗਭਗ ਕਿੰਨੇ ਕੁ ਬੱਚਿਆਂ ਨੇ ਉਹ ਪੇਪਰ ਦਿੱਤਾ ਸੀ?
ਮਤਲਬ ਪੂਰਾ ਸਕੂਲ ਹੀ ਹੋ ਗਿਆ, ਪਲੱਸ ਵਨ, ਪਲੱਸ ਟੂ, ਸਾਰੇ ਟੈਂਥ, ਨਾਈਨਥ।
ਪੂਰਾ ਸਕੂਲ ਹੀ? ਅੱਛਾ, ਵਾਹ ਜੀ ਵਾਹ, ਜਾਣੀ ਤਿੰਨ ਚਾਰ ਸੌ ਬੱਚਾ ਘੱਟੋ ਘੱਟ ਹੋਊਗਾ।
ਹਾਂਜੀ। ਹਾਂਜੀ, ਇੰਨੇ ਤਾਂ ਹੋਊਗੇ।
ਹਾਂ, ਸਾਰਿਆਂ ਦੇ ਵਿੱਚੋਂ ਮਤਲਬ ਕਿ ਤੁਹਾਡਾ ਫਸਟ ਆਇਆ।
ਹਾਂਜੀ।
ਉਹ ਆਉਣਾ ਹੀ ਸੀ ਕਿਉਂਕਿ ਐਕਚੁਅਲੀ ਤੁਹਾਨੂੰ ਇਹਦੇ ਨਾਲ ਪਿਆਰ ਹੀ ਬਹੁਤ ਹੈ, ਠੀਕ ਹੈ ਨਾ, ਪੇਂਟਿੰਗ ਦੇ ਨਾਲ।
ਹਾਂਜੀ।
ਤੇ ਤੁਹਾਨੂੰ ਜਿਹੜੇ ਘਰ ਦੇ ਵਿੱਚ ਮਤਲਬ ਕਿ ਕੌਣ ਕੌਣ ਹੈ ਤੁਹਾਡੇ ਮੈਂਬਰ ਮਤਲਬ?
ਘਰ ਦੇ ਵਿੱਚ ਤਾਂ ਮੈਨੂੰ ਸਾਰੇ ਸਪੋਰਟ ਕਰਦੇ ਆ। ਮਤਲਬ ਫਸਟਲੀ ਮੰਮੀ ਮੰਮੀ ਮੰਮਾ ਬਹੁਤ ਸਪੋਰਟ ਕਰਦੇ ਆ, because ਉਹਨਾਂ ਨੂੰ ਵੀ ਖੁਦ ਤੋਂ ਪਹਿਲਾਂ ਹੀ ਸ਼ੌਂਕ ਸੀਗਾ ਪੇਂਟਿੰਗ ਦਾ, ਤੇ ਉਹ ਮੈਨੂੰ ਸਪੋਰਟ ਕਰਦੇ ਆ ਕਿ ਤੂੰ ਇਹ ਸੁਜੈਸਟ ਵੀ ਕਰਦੇ ਕਿ ਇਹ ਡਰੋ ਕਰਨਾ ਚਾਹੀਦਾ, ਇਹ ਨਹੀਂ ਕਰਨਾ ਚਾਹੀਦਾ, ਮਤਲਬ ਸੁਜੈਸਟ ਕਰਦੇ ਆ।
ਹੂੰ ਹੂੰ ਹੂੰ
ਸੱਚ ਘਰ ਸਾਰੇ ਹੀ ਸਪੋਰਟ ਕਰਦੇ ਆ।
ਹੂੰ ਸੋ ਕੌਣ ਕੌਣ ਨੇ ਘਰ ਦੇ ਵਿੱਚ?
ਹਾਂਜੀ। ਮੈਂ ਹੂੰ, ਮੇਰੇ ਮੰਮਾ ਪਾਪਾ ਐਂਡ ਮੇਰੀ ਦੋ ਸਿਸਟਰਸ ਹੈ।
ਓਕੇ, ਠੀਕ ਹੈ।
ਹਾਂਜੀ।
ਸਾਰਿਆਂ ਦਾ ਸਹਿਯੋਗ ਰਹਿੰਦਾ ਤੁਹਾਨੂੰ?
ਹਾਂਜੀ ਹਾਂਜੀ, ਪੂਰਾ।
ਓਕੇ। ਤੇ ਹੋਰ ਕੀ ਕਹਿਣਾ ਚਾਹੋਗੇ ਤੁਸੀਂ ਦਰਸ਼ਕਾਂ ਨੂੰ ਮਤਲਬ ਕਿ?
ਪਹਿਲਾਂ ਤਾਂ ਮੈਂ ਤੁਹਾਨੂੰ ਸਭ ਨੂੰ thanks ਕਰਨਾ ਚਾਹੂੰਗੀ ਦਿਲ ਤੋਂ ਕਿ ਤੁਸੀਂ ਮਤਲਬ ਮੇਰੀ ਆਰਟ ਨੂੰ ਦੇਖਿਆ।
ਹਮ,
ਐਂਡ ਮੈਂ ਐਂ ਕਹਿਣਾ ਚਾਹੂੰਗੀ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ, ਆਰਟ ਫੋਰਸ।
ਹਾਂ, ਚੈਨਲ ਦੱਸ ਦਿਓ।
ਆਰਟ ਫੋਰਸ। ਮਤਲਬ ਹਲੇ ਸੱਠ ਸਬਸਕ੍ਰਾਈਬਰ ਹੀ ਆ, ਘੱਟ ਹੈ ਅਬ, ਕਿਉਂਕਿ ਮੈਂ ਅਭੀ ਪਿਛਲੇ ਮਹੀਨੇ ਹੀ ਸਟਾਰਟ ਕਰਿਆ ਹੈ।
ਕੋਈ ਗੱਲ ਨਹੀਂ। ਹਮ,
ਤਾਂ if you want ਤਾਂ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ, ਇਫ ਤੁਸੀਂ ਇੰਟਰਸਟਿਡ ਹੋ।
Thank you.
ਹੂੰ। So school ਦੇ ਵਿੱਚ ਮਤਲਬ ਕਿ ਜਦੋਂ ਤੁਸੀਂ ਜਾਂਦੇ ਹੋ, ਸਕੂਲ ਦੇ ਵਿੱਚ ਜੋ ਹੋਰ ਬੱਚੇ ਨੇ, ਟੀਚਰ ਨੇ, ਉਹ ਤੁਹਾਡੀ ਪੇਂਟਿੰਗ ਦੇਖ ਕੇ ਤੁਹਾਨੂੰ ਕੀ ਕਹਿੰਦੇ ਨੇ?
ਹਾਂਜੀ। ਹਾਂਜੀ। ਮੇਰੇ ਟੀਚਰ ਮੈਨੂੰ ਬਹੁਤ ਅਪਰੀਸ਼ੀਏਟ ਕਰਦੇ ਕਿ ਹਾਂ, ਤੂੰ ਬਹੁਤ ਇਸ 'ਚ ਕਰੀਅਰ ਅੱਗੇ ਬਣ ਸਕਦਾ ਹੈ ਸਕੈਚਿੰਗ 'ਚ, ਤੇਰੀ ਪੇਂਟਿੰਗ ਅੱਛੀ ਹੈ। ਮੇਰੇ ਪੰਜਾਬੀ ਵਾਲੇ ਮੈਮ ਹੈ, ਉਹ ਮਤਲਬ ਉਹ ਬਹੁਤ ਨਾ ਗੁਰਸਿੱਖੀ ਨਾਲ ਜ਼ਿਆਦਾ ਉਹ ਹੈ, ਅਟੈਚਡ ਹੈ। ਉਹ ਵੀ ਸਾਨੂੰ ਸਟੋਰੀਆਂ ਦੱਸਦੇ ਰਹਿੰਦੇ ਹੈ। ਮਤਲਬ ਮੈਡਮ ਮੈਨੂੰ ਬਹੁਤ ਅਪਰੀਸ਼ੀਏਟ ਕਰਦੇ ਕਿ ਇਸ ਕਰੀ ਇਸ ਕਰੀਅਰ 'ਚ ਤੇਰਾ ਬਹੁਤ ਅੱਛਾ ਹੋ ਸਕਦਾ ਹੈ ਤੈਨੂੰ। ਮਤਲਬ ਮੈਮ ਨੇ ਹੀ ਸੁਜੈਸਟ ਕਰਿਆ ਤਾ ਕਿ YouTube career start ਕਰ ਸਕਦੇ ਹੈ। ਮਤਲਬ ਮੈਨੂੰ ਬਹੁਤ ਟੀਚਰ ਨੇ ਕਿਹਾ ਹੈ ਕਿ ਤੇਰਾ YouTube career ਅੱਛਾ ਬਣ ਸਕਦਾ ਹੈ। ਮੈਨੂੰ ਪੇਰੈਂਟਸ ਵੀ ਕਹਿੰਦੇ ਆ, ਮਤਲਬ ਫਰੈਂਡਸ ਵੀ ਅਪਰੀਸ਼ੀਏਟ ਕਰਦੇ ਕਿ ਤੇਰਾ ਕਰੀਅਰ ਅੱਛਾ ਹੈ, ਮਤਲਬ ਇਸ 'ਚ ਬਣ ਸਕਦਾ ਹੈ।
ਹੂੰ। ਸੋ ਉਹਨਾਂ ਦਾ ਤਾਂ ਕਹਿਣਾ ਹੈਗਾ, ਤੁਹਾਡੀ ਇੱਛਾ ਕੀ ਹੈ?
ਮੇਰਾ ਤਾਂ ਇਹ ਇੱਛਾ ਹੈ ਕਿ ਮਤਲਬ ਕਿ YouTube career ਅੱਛਾ ਬਣੇ ਮੇਰਾ ਸਕੈਚਿੰਗ 'ਚ, ਕਿ ਤਾਂ ਕਿ ਮੈਂ ਹੌਲੀ ਹੌਲੀ ਇੰਪਰੂਵ ਕਰਾਂ, ਤਾਂ ਕਿ ਥੋੜ੍ਹਾ ਕਮਿਸ਼ਨ ਵਰਕ ਵੀ ਕਰਾਂ, ਮਤਲਬ ਲਾਈਕ ਕਿਸੇ ਦੀ ਸਕੈਚ ਦੇਖ ਕੇ ਬਣਾਵਾਂ।
ਹੂੰ। ਓਕੇ। ਹੂੰ।
ਮੈਨੂੰ ਅੱਛਾ ਲੱਗ
ਸੋ ਜੋ ਕੁਝ ਵੀ ਅੱਜ ਤੱਕ ਕਰਿਆ, ਇਹ ਆਪਣੇ ਆਪ ਕਰਿਆ ਜਾਂ ਕਿਸੇ ਨੇ ਤੁਹਾਨੂੰ ਹੱਥ ਫੜ ਕੇ ਕੁਝ ਸਿਖਾਇਆ ਵੀ ਹੈ?
ਨਹੀਂ, ਮੈਂ ਐਕਚੁਅਲੀ ਬਸ ਇੰਸਪਾਇਰਡ ਜ਼ਰੂਰ ਕਰਿਆ ਕਿ ਹਾਂ, ਤੂੰ ਟਰਾਈ ਕਰ। ਐਕਚੁਅਲੀ ਮੇਰੇ ਬ੍ਰਦਰ ਦੀ ਪੇਂਟਿੰਗ ਬਹੁਤ ਅੱਛੀ ਸੀ, ਉਹ ਮੈਨੂੰ ਦਿਖ- ਮੈਂ ਉਸ 'ਤੇ ਦੇਖੀ ਕਰਦੀ ਸੀ ਐਂਡ ਉਹ ਮੈਨੂੰ ਕਹਿੰਦਾ ਥਾ, ਹਾਂ, ਤੂੰ ਵੀ ਟਰਾਈ ਕਰ, ਤੂੰ ਵੀ ਟਰਾਈ ਕਰ। ਪਰ ਮੈਂ ਉਹਨੂੰ ਬੋਲ ਦਿੰਦੀ ਸੀ ਵੀ ਨਹੀਂ, ਮੇਰੇ ਤੋਂ ਬਣਨੀ ਨਹੀਂ ਹੈਗੀ। ਫਿਰ ਉਹਨੇ ਮੈਨੂੰ ਕਿਹਾ ਕਿ ਨਹੀਂ, ਤੂੰ ਟਰਾਈ ਕਰ। ਉਹਨੇ ਮੈਨੂੰ ਇੰਸਪਾਇਰਡ ਕਰਿਆ ਤਾਂ ਫਿਰ ਮੈਂ ਉਹ ਸਟਾਰਟ ਕਰਿਆ ਏਟਥ ਕਲਾਸ 'ਚ।
ਇੱਕ ਵਾਰੀ ਫੇਰ ਤੁਸੀਂ ਆਪਣਾ ਜਿਹੜਾ ਚੈਨਲ ਦਾ ਨਾਮ ਹੈ ਉਹ ਜ਼ਰੂਰ ਦੱਸ ਦਿਓ ਤਾਂ ਕਿ ਜੋ ਦਰਸ਼ਕ ਨੇ ਦੇਖ ਰਹੇ ਨੇ ਉਹ ਫੋਲੋ ਕਰ ਲੈਣ।
ਹਾਂਜੀ। ਹਾਂਜੀ। ਠੀਕ ਹੈ। ਸੋ ਮੇਰੇ ਚੈਨਲ ਦਾ ਨਾਮ ਆਰਟ ਫੋਰਸ ਹੈ। If you want ਤਾਂ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ।
ਲਓ ਜੀ, ਤੁਸੀਂ ਸੁਣੀ ਹੈ ਇਹ ਗੁਰਲੀਨ ਕੌਰ ਧਾਲੀਵਾਲ ਜੀ ਦੀ ਪੂਰੀ ਜਾਣਕਾਰੀ ਜੋ ਇਹ ਪੇਂਟਿੰਗ ਕਰਦੇ ਨੇ। ਬਹੁਤ ਹੀ ਇਹਨਾਂ ਨੂੰ ਸ਼ੌਕ ਹੈ, ਪਰਿਵਾਰ ਦਾ ਵੀ ਇਹਨਾਂ ਨੂੰ ਪੂਰਾ ਸਾਥ ਹੈ। ਸੋ ਸਾਡੇ ਵੱਲੋਂ ਵੀ ਇਹ ਅਪੀਲ ਹੈ ਕਿ ਤੁਸੀਂ ਇਸ ਗੁੱਡੀਆ ਦਾ ਜਿਹੜਾ ਚੈਨਲ ਹੈ, ਜੋ ਇਹਨਾਂ ਨੇ ਦੱਸਿਆ, ਉਹਦਾ ਅਸੀਂ ਸ਼ੇਅਰ ਵੀ ਕੀਤਾ ਹੋਇਆ ਹੈ, ਨਾਲ ਦੀ ਨਾਲ ਵੀਡੀਓ ਦੇ ਵਿੱਚ ਚੱਲ ਰਿਹਾ ਹੈ। ਉਸ ਦਾ ਇਹ ਚੈਨਲ ਹੈ ਆਰਟ ਫੋਰਸ। ਸੋ ਇਸ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਵੀ ਕਰਿਆ ਕਰੋ। ਇਹ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ। ਸੋ ਇਹੋ ਜਿਹੀਆਂ ਨਵੀਆਂ-ਨਵੀਆਂ ਗਤੀਵਿਧੀਆਂ ਦੇਖਣ ਦੇ ਲਈ ਸਾਡੇ A DHIMAN CHANNEL ਨੂੰ ਵੀ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਇਸ ਵੀਡੀਓ ਦੇ ਨੀਚੇ ਵੀ ਆਪੋ ਆਪਣੇ ਕਮੈਂਟ ਲਿਖ ਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ। ਇਸ ਤਰ੍ਹਾਂ ਦੇ ਬੱਚੇ ਹੁੰਦੇ ਆ, ਉਹਨਾਂ ਨੂੰ ਜੇ ਆਪਾਂ ਸਪੋਰਟ ਕਰਾਂਗੇ ਤਾਂ ਇਹਨਾਂ ਦਾ ਹੌਸਲਾ ਵਧੂਗਾ। ਆਪਣੇ ਪੰਜਾਬ ਦੀ, ਦੇਸ਼ ਦਾ ਇਹ ਭਵਿੱਖ ਨੇ, ਇਹਨਾਂ ਦੀਆਂ ਤਰੱਕੀਆਂ ਹੋਣਗੀਆਂ ਤੇ ਨਾਲ ਹੀ ਆਪਣੇ ਦੇਸ਼ ਦੀ ਵੀ ਤਰੱਕੀ ਹੋ ਸਕਦੀ ਹੈ। ਸੋ ਕੈਮਰਾਮੈਨ ਆਰ ਕੇ ਕਾਂਗੜਾ ਦੇ ਨਾਲ ਮੈਂ ਅਮਰਜੀਤ ਧੀਮਾਨ।
ਤਾਂ ਮੈਂ ਹੁਣ ਤੁਹਾਡਾ ਅ, ਧੀਮਾਨ ਸਰ ਜੀ ਦਾ ਐਂਡ A DHIMAN channel ਵਾਲਿਆਂ ਦਾ ਬਹੁਤ ਬਹੁਤ ਦਿਲ ਤੋਂ thanks ਕਰਨਾ ਚਾਹੁੰਦੀ ਹਾਂ ਕਿ ਤੁਸੀਂ ਮੇਰੀ ਆਰਟ ਨੂੰ ਅਪਰੀਸ਼ੀਏਟ ਕਰਿਆ। ਸੋ ਇਸ ਲਈ ਤੁਹਾਡਾ ਬਹੁਤ ਬਹੁਤ thanks.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।